ਸਤਿ ਸ਼੍ਰੀ ਅਕਾਲ, Sky News Punjab ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਵਿਵੇਕ ਕੁਮਾਰ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਜਲੰਧਰ ਰੈਲੀ ਨੂੰ ਲੈ ਕੇ ਲਗਾਤਾਰ ਵਿਰੋਧੀਆਂ ਵੱਲੋਂ ਉਹਨਾਂ ਤੇ ਤਿੱਖੇ ਹਮਲੇ ਕੀਤੇ ਜਾ ਰਹੇ ਨੇ। ਸੋ ਇਸੇ ਕੜੀ ਤਹਿਤ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਤੇ ਜਲੰਧਰ ਤੋਂ ਕਾਂਗਰਸੀ ਉਮੀਦਵਾਰ ਚਰਨਜੀਤ ਸਿੰਘ ਚੰਨੀ ਨੇ ਵੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਨਿਸ਼ਾਨਾ ਬੰਨ੍ਹਿਆ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਰੈਲੀ ਨੂੰ ਲੈ ਕੇ ਜਿੱਥੇ ਚਰਨਜੀਤ ਸਿੰਘ ਚੰਨੀ ਉਹਨਾਂ ਨੇ ਸਵਾਲ ਚੁੱਕੇ ਨੇ, ਉੱਥੇ ਉਹਨਾਂ ਨੇ ਤੰਜ ਵੀ ਕੱਸਿਆ ਹੈ ਕਿ ਪ੍ਰਧਾਨ ਮੰਤਰੀ ਜਦੋਂ ਵੀ ਪੰਜਾਬ ਆਉਂਦੇ ਨੇ ਇੱਕ ਨਵਾਂ ਕਲੇਸ਼ ਛੇੜ ਜਾਂਦੇ ਨੇ। ਪਿਛਲੀ ਵਾਰ ਵੀ ਉਹਨਾਂ ਦੇ ਵੱਲੋਂ ਜਦੋਂ ਕਿਸਾਨਾਂ ਦੇ ਉੱਤੇ ਤਸ਼ੱਦਦ ਕਰਨ ਨੂੰ ਕਿਹਾ ਤਦ ਵੀ ਪੰਜਾਬ ਦੇ ਵਿੱਚ ਕਲੇਸ਼ ਛਿੜ ਗਿਆ ਤੇ ਇਸ ਵਾਰੀ ਵੀ ਜਦੋਂ ਪੰਜਾਬ ਆਏ ਤਾਂ ਕਿਸਾਨਾਂ ਨੂੰ ਘਰਾਂ 'ਚ ਹੀ ਬੰਦ ਕਰਵਾ ਦਿੱਤਾ ਤੇ ਜਿਹੜੇ ਕਿਸਾਨਾਂ ਨੇ ਵਿਰੋਧ ਕੀਤਾ ਤਾਂ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਡੱਕ ਲਿਆ ਤੇ ਪੰਜਾਬ 'ਚ ਇੱਕ ਹੋਰ ਨਵਾਂ ਕਲੇਸ਼ ਛੇੜ ਕੇ ਚਲੇ ਗਏ ਨੇ।
ਪ੍ਰਧਾਨ ਮੰਤਰੀ ਜੀ ਆਉਂਦੇ ਸਾਡੇ ਤਾਂ ਕਲੇਸ਼ ਪਾ ਕੇ ਚਲੇ ਜਾਂਦੇ ਭਾਈ। ਪਿਛਲੀ ਵਾਰ ਵੀ ਪਾ ਗਏ ਸੀ, ਐਤਕੀ ਫੇਰ ਕਿਸਾਨਾਂ ਦਾ ਕੱਲ੍ਹ ਨਾਸ ਮਾਰਤਾ। ਸਾਰੀ ਰਾਤ ਕਿਸਾਨ ਅੰਦਰ ਮੱਛਰ ਲੜਾਏ ਜੇਲ੍ਹਾਂ ਦੇ ਵਿੱਚ। ਮੈਂ ਤਾਂ ਉਹਨਾਂ ਨੂੰ ਕਹਿਣਾ ਜੀ, ਤੁਸੀਂ ਪੰਜਾਬ ਵਾਸਤੇ ਆਪਣਾ ਨਜ਼ਰੀਆ ਠੀਕ ਕਰੋ ਤੇ ਪੰਜਾਬ ਤੁਹਾਡੇ ਨਾਲ ਲੱਗੇ, ਸਾਨੂੰ ਕੋਈ ਇਤਰਾਜ਼ ਨਹੀਂ ਹੈ ਕਿਸੇ ਵੀ ਪਾਰਟੀ ਦੇ ਨਾਲ, ਲੇਕਿਨ ਸੁਖਾਵਾਂ ਮਾਹੌਲ ਬਣਾਵੇ ਪੰਜਾਬ ਦੇ ਵਿੱਚ, ਪੰਜਾਬ ਦੇ ਲੋਕਾਂ ਨੂੰ ਕੋਈ ਅੱਛਾ ਵਿਸ਼ਵਾਸ ਦੇ ਕੇ ਜਾਂਦੀ ਹੈ। ਇੱਥੇ ਬੀਜੇਪੀ ਦੀ ਕੱਲ੍ਹ ਰੈਲੀ ਕੁਛ ਨਹੀਂ ਦਿੱਤਾ, ਉਹਦੇ ਕਰਕੇ ਲੋਕ ਨਾਰਾਜ਼ ਹੈ। ਚਲੇ ਗਿਆ ਚੰਨੀ, ਪਾਰਟੀ ਤਾਂ ਨਹੀਂ ਬਦਲੀ ਚੰਨੀ ਨੇ।
ਨਹੀਂ, ਪਾਰਟੀ ਨਹੀਂ ਬਦਲੀ, ਮੈਂ ਕਹਿ ਰਿਹਾ ਕਿ
ਪਾਰਟੀ ਦਾ ਬੰਦਾ ਚਾਹੀਦਾ ਹੈ। ਮੇਰਾ ਏਰੀਆ ਜਨਰਲ ਸੀਗਾ, ਮੈਂ ਰਿਜ਼ਰਵ ਦੇ ਵਿੱਚ ਆਇਆ, ਮੈਂ ਆਪਣੇ ਜਠੇਰਿਆਂ ਕੋਲ ਆਇਆ। ਮੇਰੇ ਦਾਦੇ ਪੜਦਾਦੇ ਇੱਥੇ ਦੇ ਸੀ, ਮੈਂ ਇੱਥੇ ਘਰ ਲਿਆ, ਮੇਰੇ ਜਠੇਰੇ ਇੱਥੇ ਜਲੰਧਰ ਦੇ ਵਿੱਚ ਹੈ। ਮੈਂ ਤਾਂ ਆ ਕੇ ਉੱਥੇ ਨਤਮਸਤਕ ਹਰ ਵਾਰ ਹੁੰਦਾ। ਸਾਡੇ ਕੋਈ ਮੁੰਡਾ ਜੰਮਦਾ, ਸਾਡੇ ਕੋਈ ਖੁਸ਼ੀ ਆਉਂਦੀ ਘਰ ਦੇ ਵਿੱਚ, ਪਹਿਲਾਂ ਅਸੀਂ ਆਪਣੇ ਜਠੇਰਿਆਂ ਦੇ ਮੱਥਾ ਟੇਕਣ ਜਲੰਧਰ ਆਉਂਦੇ, ਹੁਣ ਅਸੀਂ ਜਲੰਧਰ ਆ ਗਏ ਤਾਂ ਕਿਆ ਮਾੜੀ ਗੱਲ ਕਰੀ?
ਸਰ, ਕੈਪਟਨ ਅਮਰਿੰਦਰ ਸਿੰਘ ਬਾਰੇ ਵੀ।
ਚੰਨੀ ਸਾਹਿਬ ਕਿੰਨੇ ਮੈਂ ਨਹੀਂ ਕਹਿੰਦਾ,
ਤੁਸੀਂ ਕਹਿੰਦੇ ਹੋ ਨਜ਼ਰੀਆ ਹੀ ਉਹਨਾਂ ਦਾ।
ਉਹਨਾਂ ਦਾ ਨਜ਼ਰੀਆ ਕਹਿ ਰਿਹਾ। ਇਹ ਜਿਹੜਾ ਆਮ ਆਦਮੀ ਪਾਰਟੀ ਨੇ ਕੱਲ੍ਹ ਕਿਸਾਨਾਂ ਨੂੰ ਚੱਕ ਚੱਕ ਕੇ ਅੰਦਰ ਦਿੱਤਾ, ਉਸਦਾ ਕਿਆ ਮਤਲਬ ਹੈ?
ਮਤਲਬ ਕਿਉਂ ਹੈ ਐਦਾਂ, ਕਿਉਂ ਹੈ?
ਇਹ ਤਾਂ ਉਹ ਦੱਸਣ ਵੀ ਕਿਉਂ ਹੈ ਜੀ, ਕਿਉਂ ਉਹ MSP ਦੀ ਗਰੰਟੀ ਨਹੀਂ ਦੇ ਸਕੇ ਕੱਲ੍ਹ, ਕਿਉਂ ਉਹ ਸਾਡੇ ਵਪਾਰੀਆਂ ਨੂੰ ਵਿਸ਼ਵਾਸ ਨਹੀਂ ਦੇ ਸਕੇ ਕਿ ਜੀ ਮੈਂ ਤੁਹਾਡੀ ਕੇਅਰ ਕਰੂੰਗਾ, ਤੁਹਾਡਾ ਜਿਹੜਾ ਕਾਨੂੰਨ ਬਣਾਤਾ ਮੈਂ ਕਿ ਜੀ GST ਹੈ ਜਿਹੜਾ ਤੁਹਾਨੂੰ 31 ਮਾਰਚ ਤੱਕ ਜਮ੍ਹਾਂ ਕਰਾਉਣਾ ਪੈਣਾ, ਮੈਂ ਉਹ ਵਾਪਸ ਲਊਂਗਾ। ਤੁਸੀਂ ਇਹ 45 ਦਿਨਾਂ ਤੱਕ ਦਾ ਆਧਾਰ ਨਹੀਂ ਦੇ ਤੋਂ ਜ਼ਿਆਦਾ ਆਧਾਰ ਨਹੀਂ ਦੇ ਸਕਦੇ। ਮੈਂ ਕਾਨੂੰਨ ਕਾਲਾ ਜਿਹੜਾ ਦੁਕਾਨਦਾਰਾਂ ਵਾਸਤੇ ਬਣਾਤਾ, ਮੈਂ ਵਾਪਸ ਲਊਂਗਾ। ਉਹ ਸਾਡੇ ਵਪਾਰੀ ਵਾਸਤੇ ਕਿਆ ਦੇ ਕੇ ਗਏ ਆ ਕੱਲ੍ਹ? ਕਿਹੜਾ ਸਾਡੇ ਜਲੰਧਰ ਦੇ ਵਪਾਰੀ ਦੀ ਉਹਨਾਂ ਨੇ ਗੱਲ ਕੀਤੀ ਹੈ ਕੱਲ੍ਹ? ਜਲੰਧਰ ਦਾ ਵਪਾਰੀ ਅੱਜ ਨਿਰਾਸ਼ ਹੈ ਕਿ ਬੀਜੇਪੀ ਨੇ ਉਹਨਾਂ ਦਾ ਕੱਲ੍ਹ ਦਿਲ ਤੋੜਿਆ। ਕੋਈ ਵੀ ਚੀਜ਼ ਵਪਾਰੀਆਂ ਵਾਸਤੇ ਅਨਾਉਂਸ ਨਹੀਂ ਕਰਕੇ ਅਡਾਨੀ ਔਰ ਅਦਾਨੀ ਦੇ ਇੱਥੇ ਬਣਾ ਕੇ ਬੜੇ ਬੜੇ ਮਾਲ, ਸਾਡੇ ਜਲੰਧਰ ਦੀ ਜਿਹੜੀ ਦੁਕਾਨਦਾਰੀ ਆ ਉਹਨੂੰ ਖਤਮ ਕਰਨਾ ਚਾਹੁੰਦੇ ਆ। ਅਸੀਂ ਆਪਣੇ ਜਲੰਧਰ ਦੇ ਵਪਾਰੀ ਨਾਲ ਹੈ, ਦੁਕਾਨਦਾਰ ਨਾਲ ਹੈ।